ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸਮਾਣੇ ਦੇ ਨਜ਼ਦੀਕ ਪੈਂਦੇ ਪਿੰਡ ਕਾਦਰਪੁਰਾ ਵਿਖੇ ਇੱਕ ਨਿੱਜੀ ਬੱਸ ਜੋ ਭਵਾਨੀਗੜ੍ਹ ਤੋਂ ਸਮਾਣੇ ਵੱਲ ਰੋਜ਼ ਜਾਂਦੀ ਹੈ, ਅੱਜ ਸਵੇਰੇ 8 ਵਜੇ ਤਕਰੀਬਨ 8:30 ਵਜੇ ਤਕਰੀਬਨ ਦੱਸਿਆ ਜਾ ਰਿਹਾ ਹੈ, ਖਲਬੁਰਸ਼ਾਂ ਦੀ ਅਤੇ ਕਾਦਰਪੁਰੇ ਦੀ ਅਨਾਜ ਮੰਡੀ ਦੇ ਨਜ਼ਦੀਕ ਬਣੇ ਚੌਰਸਤੇ ਦੇ ਵਿੱਚ ਇੱਕ ਖੰਭੇ ਨਾਲ ਜਾ ਟਕਰਾਈ ਹੈ। ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਇੱਕ ਟਰੱਕ ਕੱਲ ਫੀਡ ਦਾ ਜੋ ਗਾਜੇ ਬੱਸ ਵੱਲੋਂ ਆ ਰਿਹਾ ਸੀ ਅਤੇ ਖੇੜਕੀ ਬੱਸ ਜੋ ਪਿੰਡ ਕਾਦਰਪੁਰੇ ਤੋਂ ਸਵਾਰੀਆਂ ਚੱਕ ਕੇ ਸਮਾਣੇ ਵੱਲ ਨੂੰ ਜਾ ਰਹੀ ਸੀ। ਸਵੇਰੇ ਜਦੋਂ ਹੀ ਜਿਉਂ ਹੀ ਟਰੱਕ ਵੱਲੋਂ ਹਾਰਨ ਵਜਾਏ ਗਏ, ਪਰ ਖੇੜਕੀ ਬੱਸ ਵੱਲੋਂ ਜੋ ਡਰਾਈਵਰ ਰੱਖਿਆ ਹੋਇਆ ਸੀ ਉਸ ਵੱਲੋਂ ਹੌਲੀ ਨਾ ਕਰਨ ਦੇ ਕਾਰਨ ਹਾਦਸਾਗ੍ਰਸਤ ਹੋ ਗਈ ਹੈ। ਤਸਵੀਰਾਂ ਵੀ ਦੇਖ ਸਕਦੇ ਹੋ। ਮਿਲੀ ਜਾਣਕਾਰੀ ਅਨੁਸਾਰ ਜਿਸ ਦੇ ਵਿੱਚ ਕਿ 8-10 ਸਵਾਰੀਆਂ ਜ਼ਖਮੀ ਦੱਸੀਆਂ ਜਾ ਰਹੀਆਂ ਹਨ ਅਤੇ ਗੰਭੀਰ ਸੱਟਾਂ ਵੀ ਲੱਗੀਆਂ ਹਨ। ਨਜ਼ਦੀਕ ਤਸਵੀਰਾਂ ਵੀ ਦੇਖ ਸਕਦੇ ਹੋ, ਖਲ ਫੀਡ ਦਾ ਜੋ ਟਰੱਕ ਹੈ ਉਹ ਖਿੜਿਆ ਨਜ਼ਰ ਆ ਰਿਹਾ ਹੈ। ਜਦੋਂ ਕਿ ਟਰੱਕ ਵੱਲ ਦੱਸਿਆ ਕਿ ਉਸ ਵੱਲੋਂ ਰੈਗੂਲਰ ਹਾਰਨ ਵੀ ਮਾਰੇ ਜਾ ਰਹੇ ਸਨ, ਕਿਉਂਕਿ ਫਿਰ ਵੀ ਉਸ ਦੇ ਬਾਵਜੂਦ ਬੱਸ ਵਾਲੇ ਨੇ ਬਹੁਤ ਤੇਜ਼ੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਕਾਰਨ ਇਹ ਘਟਨਾ ਵਾਪਰੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਚੱਲਦੀ ਸਪਲਾਈ ਦੇ ਵਿੱਚ ਇਹ ਟਰੱਕ ਜਾਂ ਬੱਸ ਜਾ ਕੇ ਵੱਜੀ ਹੈ, ਜਿਸ ਦੇ ਨਾਲ ਕਿ ਬੜਾ ਹਾਦਸਾ ਹੋਣੋਂ ਉਹ ਟਲ ਗਿਆ। ਅਗਰ ਜੇ ਬੱਸ ਦੇ ਵਿੱਚ ਕਰੰਟ ਆ ਜਾਂਦਾ ਤਾਂ ਤਕਰੀਬਨ ਜੋ ਸਵਾਰੀਆਂ, ਡਰਾਈਵਰ, ਕੰਡਕਟਰ ਬੈਠੇ ਸਨ, ਉਹ ਵੀ ਹਾਦਸਾ ਹੋ ਸਕਦਾ ਸੀ। ਤਸਵੀਰਾਂ ਵੀ ਦੇਖ ਸਕਦੇ ਹੋ, ਖਿੜਿਆ ਹੋਇਆ ਕੰਚ ਜਿਵੇਂ ਖਿੜੇ ਹੋਇਆ ਤਸਵੀਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਸ ਵਿੱਚ ਕਾਫੀ ਨੁਕਸਾਨ ਹੋਇਆ ਹੈ, ਜਿੱਥੇ ਕਿ ਖੜੇ ਰਾਹਗੀਰਾਂ ਵੱਲੋਂ ਦੱਸਿਆ ਗਿਆ ਹੈ ਕਿ ਬੱਸ ਦੇ ਵਿੱਚ ਦੀ ਕਾਰਨ ਹੀ ਗਲਤੀਆਂ ਦੱਸੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ 'ਤੇ ਇੱਕ ਬੱਸ ਹੋਰ ਆਉਂਦੀ ਹੈ ਤੇ ਉਹ ਇਹਨਾਂ ਦੀ ਖਿੜਕੀ ਬੱਸ ਨਜ਼ਰ ਆ ਰਹੀ ਹੈ, ਜਿੱਥੇ ਕਿ ਉਹਨਾਂ ਲੋਕਾਂ ਵੱਲੋਂ ਉਸ ਨੂੰ ਜਦੋਂ ਗੱਲਬਾਤ ਕਰਨੀ ਚਾਹੀ ਤਾਂ ਉਹ ਲੋਕਾਂ ਨਾਲ ਲੜਦਾ ਨਜ਼ਰ ਆਇਆ। ਤਸਵੀਰਾਂ ਵੀ ਦੇਖ ਸਕਦੇ ਹੋ, ਖਿੜਕੀ ਵਾਲੇ ਬੱਸ ਡਰਾਈਵਰ ਨੇ ਕੀ ਕਿਹਾ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਖਿਲ ਰਿਹਾ ਸਮਾਨ ਜੋ ਬੱਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਬੱਸ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ। ਆਓ ਤੁਹਾਨੂੰ ਸੁਣਾਉਣਾ ਕਿਵੇਂ ਡਰਾਈਵਰ ਨੇ ਗੱਲਬਾਤ ਕੀਤੀ।
ਉਹ ਸਾਰੇ ਪਛਾਣਦੇ ਇਹਨਾਂ ਨੂੰ।
ਫੋਟੋ ਦਿਖਾਓ, ਫੋਟੋ
ਫੋਟੋ ਦਿਖਾਓ।
ਜਾਣਦੇ ਤਾਂ ਸਾਰੇ ਨੇ ਬਾਈ।
ਫੋਟੋ ਹੈਗੀ ਉਹਦੀ?
ਫੋਟੋ ਦਿਖਾ ਦਿਓ, ਫੋਟੋ।
WhatsApp ਤੇ ਲੱਗੀ ਵੀ ਹੋਊਗੀ। ਜੇ 5 ਸਾਲ ਪੁਰਾਣਾ ਫੇਰ ਪੱਕੀ WhatsApp ਤੇ ਫੋਟੋ ਹੋਊਗੀ ਉਹਦੀ।
ਬਾਈ ਸਾਡਾ ਅਸੀਂ ਆ
ਮੰਗਾ ਸਕਦਾ ਜੇ ਹੈਗਾ। ਹੈ ਹੀ ਨਹੀਂ 5 ਸਾਲ ਦਾ। ਮੈਂ ਮੈਂ ਕਹਿੰਦਾ ਤੂੰ ਉਹਦੀ ਸਪੋਰਟ ਨਹੀਂ ਕਰ ਸਕਦਾ, ਤੇਰੀ ਗਲਤੀ ਇਹ ਵੱਡੀ ਆ ਸਭ ਤੋਂ, ਡਰਾਈਵਰ ਬੰਦਾ ਤੂੰ।
ਮੇਰੇ ਲਈ ਤਾਂ ਨੰਬਰ ਵੀ ਨਹੀਂ ਹੈਗਾ ਉਹਦਾ ਹੋਰ ਫੋਨ। ਮੈਂ ਕਿਹੜਾ ਤੁਹਾਨੂੰ ਕਹਿੰਦਾ ਵੀ ਚੰਗਾ ਹੋਇਆ ਇਹ।
5 ਸਾਲ ਦਾ ਤੂੰ ਕਹਿ ਰਿਹਾ ਨਾ, 5 ਸਾਲ ਦਾ ਤੂੰ 5 ਦਿਨਾਂ ਦਾ ਹੀ ਦਿਖਾ ਦੇ ਮੈਨੂੰ। ਫੇਰ ਬਾਬਾ ਯਾਰ ਐ ਕਿਉਂ ਉਹ ਕਰਦਾ ਯਾਰ?
ਕਹਿੰਦਾ ਵੀ
ਇੱਥੇ 100 ਬੰਦਾ ਇਕੱਠਾ, ਲਾਇਸੈਂਸ ਹੈਗਾ?
ਸਭ ਕੁਝ ਹੋਣਾ ਯਾਰ।
ਨਹੀਂ ਹੈਗਾ ਯਾਰ। 16 ਸਾਲ ਦੇ ਜਵਾਕ ਦਾ ਲਾਇਸੈਂਸ ਕਿੱਥੋਂ ਬਣ ਜੂ? ਤੂੰ ਬਣਵਾ ਕੇ ਦਿਖਾ 16 ਸਾਲ ਦੇ ਬੰਦੇ ਦਾ ਲਾਇਸੈਂਸ। ਮੈਂ ਲਿਖ ਕੇ ਦਿੰਨਾ, ਮੈਂ ਲੱਤ ਥੱਲੋਂ ਦੀ ਲੰਘੂ।
16 ਤੂੰ ਲੱਖੋਂ ਨੂੰ ਲੰਘ ਜਾਏਗਾ।
ਹਾਂ।
ਤੈਨੂੰ ਪਤਾ 16 ਸਾਲ ਦਾ?
16 ਸਾਲ ਦਾ ਜੀ, ਹਾਂ।
ਕੋਈ ਗੱਲ
ਅਸੀਂ ਇੱਥੇ ਸਾਡੀ ਗੱਡੀ ਦਾ ਇੰਨਾ ਨੁਕਸਾਨ, ਬੁੜੀ ਮਰ ਗਈ ਯਾਰ।
ਆਪਾਂ ਨਹੀਂ ਕਹਿੰਦੇ ਉਹ ਠੀਕ ਹੈ, ਜਦੋਂ ਗਲਤੀ ਹੋ ਗਈ ਤਾਂ।
ਨਹੀਂ, ਤੂੰ ਜ਼ੋਰ ਕਰ ਰਿਹਾ, ਕੀ ਗੱਲ ਆ ਤੇਰਾ ਜ਼ੋਰ ਹੈ?
ਗਲਤੀ ਹੋ
ਬੱਸਾਂ ਬੰਦ ਕਰ ਦਾਂਗੇ ਇੱਥੇ ਪਿੰਡ ਵਿੱਚ ਦੀ।
ਉਹ ਤਾਂ ਠੀਕ ਹੈ, ਆਪਾਂ ਨਹੀਂ
ਇਹ ਤੂੰ ਉਹ
ਕਰਦਾਗਾ 16 ਸਾਲ ਦਾ ਸਪੋਰਟ ਨਹੀਂ ਕਰਦਾ ਹੈਗਾ ਮੈਂ। ਸਪੋਰਟ ਕਰ ਰਿਹਾ ਤੂੰ, ਅਗਲੇ ਬੰਦੇ ਦੀ ਸਪੋਰਟ ਕਰ ਰਿਹਾ। ਬੁੜੀ ਮਰ ਗਈ, ਬੁੜੀ ਦਾ ਮੁਆਵਜ਼ਾ ਦੋ ਤੁਸੀਂ, ਗੱਡੀ ਦਾ ਮੁਆਵਜ਼ਾ ਦੇ। ਇੱਥੇ ਹੀ ਖੜਾ ਗੱਡੀ, ਚੱਲ। ਕਮਾਲ ਕਰ ਰਿਹਾਗਾ ਤੂੰ। ਮੈਂ ਤਾਂ ਆਪ ਕਦੇ ਵੀ ਗਲਤੀ ਹੋ ਗਈ ਹੈ ਭੈਣ ਚੋ, 50 ਸਵਾਰੀਆਂ ਸੀ ਯਾਰ, ਜ਼ਿੰਮੇਵਾਰੀ ਸੀ ਉਹਦੀ, ਜ਼ਿੰਮੇਵਾਰੀ ਹੈਗੀ ਸੀ ਕਿਸੇ ਦੀ। ਫੇਰ ਤੂੰ ਐਂ ਕਹਿ, ਤੂੰ ਕਹਿੰਦਾ ਲੱਤ ਥੱਲੇ, ਮੈਂ ਵੀ ਖੜਾ ਦੂੰਗਾ ਥੱਲੇ। ਚੰਗੇ ਗੱਲਾਂ ਕਰਦਾ ਤੂੰ ਡਰਾਈਵਰ। ਡਰਾਈਵਰ ਬੰਦਾ ਕਦੇ ਵੀ ਗਲਤੀ ਦੇਖਦਾ। ਕਾਹਨੂੰ ਕਹਿੰਦਾ ਹਾਂ, ਆਕੜ ਦਾ ਮੂਹਰੋਂ ਯਾਰ, ਆਕੜ ਦਾ ਗਾ ਇਹ। ਕਹਿੰਦਾ ਉਹ ਹੈ ਨਹੀਂ, ਕਹਿੰਦਾ ਨਾ ਹੋਆ ਬੜਾ ਆਕੜ ਕੇ ਦਿਖਾਉਂਦਾ ਯਾਰ।
ਇਹ ਉੱਥੇ ਆ ਗਿਆ। ਇਹਨੇ ਜਦੋਂ ਮੇਰੀ ਗੱਡੀ ਇੱਥੇ ਆ ਗਈ ਆ ਉਹਦੇ ਸਾਹਮਣੇ, ਇਹਨੇ ਇੱਕੋ ਦਮ ਫੇਰ ਭਜਾਤੀ ਬੱਸ। ਪਹਿਲਾਂ ਹੌਲੀ ਕਰ ਲਈ ਇਹਨੇ, ਮੁੜ ਕੇ ਫੇਰ ਬੱਸ ਭਜਾਤੀ। ਫੇਰ ਮੈंने ਉੱਥੋਂ ਬ੍ਰੇਕ ਲਾਈ ਆ ਜੀ ਗੱਡੀ ਦੀ, ਗੱਡੀ ਦੀ ਬ੍ਰੇਕ ਨਹੀਂ ਲੱਗੀ ਮੇਰੀ ਦੀ। ਫਿਰ ਮੈਂ ਇੱਧਰ ਨੂੰ ਖਿੱਚ ਕੇ ਲਿਆ ਕੇ ਗੱਡੀ ਬ੍ਰੇਕ ਲਾ ਕੇ, ਗੱਡੀ ਮੇਰੀ ਉਰੇ ਆ ਕੇ ਪਲਟ ਗਈ, ਪਲਟ ਕੇ ਇਹਦੇ ਵਿੱਚ ਲੱਗੀ ਆ। ਇਹਨੇ ਗੱਡੀ ਨਹੀਂ ਰੋਕੀ ਨਾ, ਸਪੀਡ ਸੀ ਦੀ ਗੱਡੀ ਬਹੁਤ ਜ਼ਿਆਦਾ ਸੀ। ਆ ਬ੍ਰੇਕ ਲੱਗੀ ਹੈ ਜੀ ਫਿਰ ਮੇਰੇ ਤਾਂ ਫਿਰ ਪ੍ਰੈਸ਼ਰ ਮੇਰਾ ਪੂਰਾ ਕੰਟਰੋਲ ਆ ਮੇਰੀ ਗੱਡੀ ਦਾ। ਗੱਡੀ ਇਹਨੇ ਬੱਸ ਭਜਾ ਲਈ ਜੀ ਇੱਕੋ ਦਮ ਰੋਕ ਕੇ ਹੌਲੀ ਕਰਕੇ ਮੜੀ ਜੀ। ਛੋਟੇ ਜਿਹੇ ਜਵਾਕ ਬੱਸ ਚਲਾਉਂਦਾ ਸੀ ਜੀ ਇਹ, ਛੋਟੇ ਜਿਹੇ ਜਵਾਕ ਸੀ ਜੀ ਬੱਸ ਚਲਾਉਂਦਾ। ਅੱਛਾ, ਹਾਂਜੀ।
ਕਰਦੇ ਸਿਰਫ ਕੀ ਦੇਖਦੇ ਨੇ ਇਹ ਵੀ ਸਾਡਾ ਪੈਸਾ ਬਚ ਰਿਹਾ। ਲਾਇਸੈਂਸ ਵਾਲਾ ਲੈ ਰਿਹਾ 15,000, ਉਹ ਲੈ ਰਿਹਾ 5000। ਅਮਲੀ ਬੰਦਾ ਹੋਊਗਾ, ਉਹਨੂੰ ਕੁਝ ਨਹੀਂ ਦੇਖਦੇ, ਕੋਈ ਉਹਦਾ ਡਾਕਟਰੀ ਮਾਇਨਾ ਨਹੀਂ, ਕੋਈ ਕੁਝ ਨਹੀਂ ਕਰਦੇ, ਬੱਸ ਤੇ ਚਾੜ ਦਿੰਦੇ ਨੇਗੇ, ਟਰੱਕ ਤੇ ਚਾੜ ਦਿੰਦੇ ਨੇ। ਇਹ ਉਹਨਾਂ ਦੀਆਂ ਬਹੁਤ ਵੱਡੀਆਂ ਗਲਤੀਆਂ ਨੇ ਮਾਲਕਾਂ ਦੀਆਂ, ਮਾਲਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਇਹ ਵੀ ਡਰਾਈਵਰੀ ਕਰਦੇ ਨੇ।
ਹਾਂ, ਮੈਂ ਵੀ ਡਰਾਈਵਰੀ ਕਰਦਾ, ਮੇਰੇ ਲਵੇ ਹੈ ਵੀ ਲਾਇਸੈਂਸ ਆ, 15 ਸਾਲ ਪੁਰਾਣਾ ਲਾਇਸੈਂਸ ਆ। ਅੱਜ ਤੱਕ ਕੋਈ ਵੀ ਕਿਸੇ ਵੀ ਥਾਣੇ 'ਚ ਮੇਰਾ ਨਾਂ ਦੇਖ ਲਓ ਵੀ ਹਾਂ ਥਾਣੇ 'ਚ ਕੋਈ ਵੀ ਗਲਤੀ ਕਰੀ ਆ, ਮੋਟਰਸਾਈਕਲ ਤੱਕ ਨਹੀਂ ਲੱਗਿਆ ਮੈਥੋਂ ਅੱਜ ਤੱਕ। ਠੀਕ ਹੈ ਜੀ। ਇਹ ਬੱਸ ਵਾਲਿਆਂ ਦੀ ਗਲਤੀ ਹੈਗੀ, ਟੀਪਰ ਵਾਲੇ ਤਾਂ ਰੱਖਦੇ ਨੇ ਬੰਦੇ ਵੀ ਸਾਨੂੰ ਪੈਸਾ ਬਚੇ, ਪੈਸਾ ਬਚਾਉਣ ਦੇ ਚੱਕਰ 'ਚ ਐਡੇ ਐਡੇ ਜਾਨਾਂ ਲੈ ਬਹਿੰਦੇ ਨੇ। ਇਹ ਗਲਤੀਆਂ ਸਾਰੀਆਂ ਮਾਲਕਾਂ ਦੀਆਂ ਨੇ।
ਨਾਮ ਹੈ ਜੀ?
ਕੇਵਲ ਸਿੰਘ।
ਕਿਹੜਾ ਪਿੰਡ ਹੈ ਜੀ?
ਕਾਦਰਾਬਾਦ।
ਕੀ ਗੱਲ ਹੋਈ ਹੈ ਜੀ ਸਵੇਰੇ ਅੱਜ?
ਗੱਲ ਇਹ ਹੋਈ ਹੈ, 8:30 ਵਜੇ ਬੱਸ ਆ ਰਹੀ ਹੈ, ਇਹ ਖੇੜਕੀ ਬੱਸ ਸਮਾਣੇ ਜਾਂਦੀ ਹੈ, ਭਵਾਨੀਗੜ੍ਹ ਤੋਂ ਚੱਲੀ ਹੈ। ਇਹ ਜਿਹੜਾ ਮੰਡੀ ਹੈ, ਸਾਡੇ ਚੌਂਕ ਹੈ, ਇਹ ਗਾਜੇਵਾਸ ਤੋਂ ਖਲ ਦਾ ਭਰਿਆ ਟਰੱਕ ਆ ਰਿਹਾ ਸੀ। ਉਹ ਟਰੱਕ ਵਾਲੇ ਨੇ ਹਾਰਨ ਹੁਰਨ ਮਾਰੇ ਬਹੁਤ ਜ਼ਿਆਦਾ, ਪਰ ਬੱਸ ਵਾਲੇ ਨੇ ਬੱਸ ਨਹੀਂ ਰੋਕੀ, ਕਿਉਂਕਿ ਬੱਸ ਵਾਲੇ ਦਾ ਇਹ ਫਰਜ਼ ਬਣਦਾ ਸੀ ਮੇਰੇ ਨਾਲ ਸਵਾਰੀ ਹੈ, ਮੈਂ ਸਵਾਰੀ ਬਚਾਵਾਂ, ਰੋਕਾਂ, ਦੇਖ ਕੇ ਚੌਂਕ ਤੋਂ ਲੰਘਾਵਾਂ। ਇਹ ਲਾਪਰਵਾਹੀ ਕਰੀ ਹੈ ਬੱਸ ਵਾਲਿਆਂ ਨੇ ਜੀ।
ਇਹ ਅਸੀਂ ਹੁਣ ਪ੍ਰਸ਼ਾਸਨ ਤੋਂ।
ਬਾਕੀ ਉਹਨਾਂ ਨੇ ਬ੍ਰੇਕਾਂ ਵੀ ਲਾਈਆਂ ਨੇ ਜੀ।
ਹਾਂ, ਉਹਨੇ ਬ੍ਰੇਕ ਲਾਈ ਹੈ, ਉਹਨੇ ਬਚਤ ਕਰੀ ਹੈ ਟਰੱਕ ਵਾਲੇ ਨੇ ਬਹੁਤ ਜ਼ਿਆਦਾ।
ਕੋਈ ਤੇਜ਼ ਨਹੀਂ ਸੀ, ਉਹ ਸਲੋ ਸੀ।
ਹਾਂ, ਅਤੇ
ਅਗਰ ਜੇ ਗੱਲ ਕਰੀਏ ਬੱਸ ਦੇ ਜ਼ਿਆਦਾ ਬ੍ਰੇਕ ਬਰੂਕ ਨਹੀਂ ਲੱਗਿਆ, ਕੀ ਕਾਰਨ ਰਿਹਾ ਜੀ?
ਬੱਸ ਦੇ ਬ੍ਰੇਕ ਲੱਗਦੇ ਤੇ
ਬ੍ਰੇਕ ਲੱਗਦੇ ਸੀਗੇ, ਬੱਚਾ ਸੀਗਾ ਜੀ ਉਹ ਬੱਸ ਚਲਾਉਣ ਵਾਲਾ।
ਉਹ ਸਭ ਕੁਛ ਲੱਗਦਾ ਜੀ। ਇਹਨੇ ਲਾਪਰਵਾਹੀ ਕਰੀ ਹੈ ਦੇਖ ਕੇ। ਉਹਨੇ ਜਦ ਹਾਰਨ ਮਾਰ ਰਿਹਾ, ਇਹ ਰੋਕ ਵੀ ਸਕਦਾ ਸੀ। ਫਿਰ ਜੰਪ ਬਣੇ ਹੋਏ ਨੇ, ਜੰਪਾਂ ਤੋਂ ਵੀ ਸਪੀਡ ਘਟਾ ਸਕਦਾ ਸੀ, ਸਪੀਡ ਨਹੀਂ ਉਹਨੇ ਘਟਾਈ।
60 ਦੀ ਸਪੀਡ ਤੇ ਸੀ ਜੀ।
ਹਾਂ,
ਅਗਰ ਜੇਕਰ ਗੱਲ ਕਰੀਏ ਤਾਂ ਨੁਕਸਾਨ ਕਿਹਦਾ ਜ਼ਿਆਦਾ ਇਹਦੇ ਵਿੱਚ ਗੱਡੀ?
ਨੁਕਸਾਨ ਦੋਏ ਤਰ੍ਹਾਂ ਦਾ ਜ਼ਿਆਦਾ ਹੈ ਜੀ,
ਦੋ ਤਰ੍ਹਾਂ ਦਾ ਜ਼ਿਆਦਾ।
ਤੇ ਹੁਣ ਬਿਜਲੀ ਇਹ ਜਿਹੜੀ ਬੱਸ ਹੁਣ ਕਾਹਦੇ ਵਿੱਚ ਵੱਜੀ ਜੀ ਹੁਣ ਜਾ ਕੇ ਦੁਬਾਰਾ?
ਜ਼ਿਆਦਾ ਟਰੱਕ ਵਾਲੇ ਦਾ ਨੁਕਸਾਨ ਹੈ ਜੀ। ਇਹ ਬਿਜਲੀ ਦੇ ਖੰਭਿਆਂ ਨਾਲ ਲੱਗੀ ਹੈ।
ਬਿਜਲੀ ਦੇ ਖੰਭੇ
ਹੁਣ ਵੀ ਸਪਲਾਈ ਚੱਲ ਰਹੀ ਹੈ ਜੀ?
ਸਪਲਾਈ ਹੁਣ ਇਸ ਟਾਈਮ ਬੰਦ ਹੈ ਜੀ ਸਪਲਾਈ,
ਹੁਣ ਬੰਦ ਕਰਾਈ।
ਉਸ ਟਾਈਮ ਚੱਲ ਰਹੀ ਸੀ ਸਪਲਾਈ?
ਉਦੋਂ ਚੱਲ
ਉਸ ਟਾਈਮ ਮੌਕੇ 'ਤੇ ਚੱਲ ਰਹੀ ਸੀ।
ਉਸ ਟਾਈਮ ਚੱਲ
ਇਹਦੇ ਨਾਲ ਜੇ ਅਗਰ ਇਹ ਬੱਸ 'ਚ ਕਰੰਟ ਆ ਜਾਂਦਾ, ਕਿੰਨੇ ਕੁ ਸਵਾਰੀਆਂ ਵਿੱਚ ਬੈਠੀਆਂ ਸੀ?
ਜਿੰਨੀਆਂ
ਸਵਾਰੀਆਂ ਹੈਗੇ ਤੇ
30-35 ਬੰਦੇ ਦੇ,
ਹੈਗੀਆਂ ਸੀ ਜੀ, ਸਾਰਾ ਕੁਝ
ਹਾਂ 30-35
20-22 ਸਵਾਰੀਆਂ ਤੇ ਜੀ।
ਬਚਦਾ ਸੀਗਾ ਜੀ।
ਸਾਰੇ ਬੰਦੇ, ਹਾਂ, ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ।
30-35 ਬੰਦੇ ਦੇ ਬੇਟਾ ਤੇ ਆਪਣਾ ਵੀ।
ਤੇ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਵੀ ਇਹਨੂੰ ਸਪੀਡ ਘਟਾ ਕੇ ਬੱਸਾਂ ਵਾਲਿਆਂ ਨੂੰ ਥੋੜ੍ਹਾ ਜਿਹਾ
ਬੱਸਾਂ ਵਾਲਿਆਂ ਨੂੰ
ਮਤਲਬ ਚੌਕਸੀ ਨਾ ਚੱਲਣ ਜੀ।
ਚੌਕਸੀ ਨਾਲ ਚੱਲਣ, ਚੌਂਕ ਦੇਖ ਕੇ ਚਲਾਉਣ, ਕਿਉਂਕਿ ਸਵਾਰੀ ਹੁੰਦੀ ਹੈ, ਸਵਾਰੀ ਦੀ ਬੱਚਤ ਜ਼ਰੂਰੀ ਹੈ ਜੀ।
ਜੋ ਮੁਆਵਜ਼ਾ।
ਹਾਂ, ਦੇਣਾ ਚਾਹੀਦਾ।
ਦੀਪ ਸਿੰਘ ਜੀ।
ਕੁਲਦੀਪ ਜੀ, ਕੀ ਘਟਨਾ ਹੋਈ ਹੈ, ਕੀ ਗੱਲ ਹੋਈ ਸੀ ਅੱਜ?
ਸਰ, ਇਹ ਅਸੀਂ ਇੱਥੇ ਹੀ ਖੜ੍ਹੇ ਤੇ ਜੀ ਸਾਹਮਣੇ ਜਦੋਂ ਇਹ ਘਟਨਾ ਹੋਈ ਹੈ, ਅਤੇ ਇਹ ਬੱਸ ਆ ਰਹੀ ਸੀ ਕਾਦਰਾਬਾਦ ਤੋਂ ਜੀ ਖਿੜਕੀ, ਅਤੇ ਉੱਧਰੋਂ ਗੱਜਬਾਸ ਦੀ ਸਾਈਡ ਤੋਂ ਆ ਤੇ ਟਿੱਪਰ, ਟਿੱਪਰ ਨਹੀਂ ਸ਼ਾਇਦ, ਸੌਰੀ, ਟਰੱਕ, ਜਿਹਦੇ ਵਿੱਚ ਖਲ ਭਰੀ ਹੋਈ ਹੈ ਬੋਰੀਆਂ, ਅਤੇ ਇਹ ਟਰੱਕ ਵਾਲੇ ਨੇ ਹਾਰਨ ਹੁਰਨ ਮਾਰੇ, ਇਹ ਬੱਸ ਥੋੜ੍ਹੀ ਸਪੀਡ ਨਾਲ ਤੀ ਜ਼ਿਆਦਾ, ਉਹਦੇ ਕਰਕੇ ਬ੍ਰੇਕ ਨਹੀਂ ਲੱਗੇ, ਇਹ ਤੋਂ ਐਕਸੀਡੈਂਟ ਕ੍ਰੋਸ ਕਰਨ ਲੱਗਿਆ ਅਤੇ ਐਕਸੀਡੈਂਟ ਹੋ ਗਿਆ ਜੀ।
ਇਹ ਕ੍ਰਾਸ ਕਰਨ ਲੱਗੇ।
ਅਤੇ ਕੁਛ ਸਵਾਰੀਆਂ ਸੱਟਾਂ ਵੀ ਲੱਗੀਆਂ ਨੇ ਅਤੇ ਇੱਕ ਮਾਈ ਥੋੜ੍ਹੀ ਜ਼ਿਆਦਾ ਸੀਰੀਅਸ ਹੈ ਜੀ।
ਹਾਂ, ਅਸੀਂ ਦੇਖਿਆ ਬਿਜਲੀ ਦੇ ਬਾਲਿਆਂ ਦੇ ਵਿੱਚ ਵੀ ਬੱਸ ਜਾ ਕੇ ਵੱਜੀ ਹੈ, ਕਰੰਟ ਮੌਕੇ 'ਤੇ ਉਸ ਟਾਈਮ ਹੈ ਸੀ ਬਿਜਲੀ ਦਾ?
ਬਾਲਿਆਂ ਦੇ ਵਿੱਚ ਵੀ ਵੱਜੀ ਹੈ ਜੀ। ਕਰੰਟ ਹੈਗਾ ਸੀਗਾ ਜੀ, ਕਰੰਟ ਤੋਂ ਬਚਤ ਰਹਿ ਗਈ, ਕਰੰਟ ਚੱਲਦਾ ਸੀਗਾ ਜੀ।
ਕਰੰਟ ਹੈ ਤੇ ਲਾਈਟ ਬੰਦ ਹੋ
ਅਗਰ ਗੱਲ ਕਰੀਏ ਆਪਾਂ ਜੀ, ਤਾਂ ਇਹ ਜਦੋਂ ਜਾ ਕੇ ਟਰੱਕ 'ਚ ਵਿੱਚ ਬੱਸ 'ਚ ਵੱਜੀ ਹੈ, ਕੋਈ ਬਿਜਲੀ ਦੇ ਤਾਰਾਂ ਉੱਪਰ ਗਿਰ ਗੁਰੀ ਤਾਂ ਜੀ ਕਰੰਟ ਕਰੰਟ ਤਾਂ ਨਹੀਂ ਆਇਆ ਬੱਸ 'ਚ ਮੌਕੇ 'ਤੇ?
ਨਹੀਂ, ਕਰੰਟ ਤੋਂ ਬਚਤ ਰਹਿ ਗਈ ਜੀ।
ਅਗਰ ਗੱਲ ਕਰੀਏ ਤਾਂ ਗਲਤੀ ਕਿਹਦੀ ਜ਼ਿਆਦਾ ਤੱਕ ਮੰਨਦੇ ਹੋ ਜੀ ਵਿੱਚ?
ਦੇਖੋ ਸਰ, ਗਲਤੀ ਤਾਂ ਜੀ ਜੇ ਸੋਚਿਆ ਜਾਵੇ ਬੱਸ ਵਾਲੀ ਥੋੜ੍ਹੀ ਜ਼ਿਆਦਾ ਹੈ।
ਵੀ ਲਾਪਰਵਾਹੀ ਨਾਲ ਹੋਈ ਜ਼ਿਆਦਾ ਲੱਗਦੀ।
ਹਾਂਜੀ।
ਤਾਂ ਮੌਕੇ 'ਤੇ ਜਿਹੜੇ ਸੱਟਾਂ ਸੁੱਟਾਂ ਕਿੰਨੇ ਕੁ ਬੰਦਿਆਂ ਦੇ ਵੱਜੇ ਨੇ ਜੀ?
ਤਕਰੀਬਨ 6-7 ਕੁ ਜਣਿਆਂ ਦੇ ਸੱਟਾਂ ਵੱਜੀਆਂ ਨੇ ਜੀ, ਕੁਛ ਬੱਚੇ ਨੇ, ਗੁੱਡੀਆਂ ਨੇ, ਇੱਕ ਮਾਈ ਸੀਰੀਅਸ ਹੈ ਜੀ।
ਕੋਈ ਜ਼ਿਆਦਾ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ ਕੋਈ? ਅਗਰ ਗੱਲ ਕਰੀਏ ਜਿਹੜਾ ਚੌਕ ਰਸਤਾ ਹੈ ਕਿ ਇੱਥੇ ਖੜਾ ਕੇ ਪਹਿਲਾਂ ਨੂੰ ਦੇਖਣਾ ਫਰਜ਼ ਬਣਦਾ ਸੀ ਗੇਟ ਵਾਲੇ ਦਾ?
ਨਹੀਂ, ਚਲੋ ਖੜ੍ਹਾ ਕੇ ਦੇਖਣਾ, ਥੋੜ੍ਹੀ ਹੌਲੀ ਕਰਨ ਦਾ ਫਰਜ਼ ਬਣਦਾ ਸੀਗਾ ਜੀ। ਟਰੱਕ ਵਾਲੇ ਹਾਰਨ ਮਾਰੇ ਨੇ ਉੱਧਰੋਂ, ਉਹ ਅਸੀਂ ਇੱਥੇ ਮੈਂ ਮੌਜੂਦ ਇੱਥੇ ਸਾਹਮਣੇ ਖੜ੍ਹਾ ਸੀਗਾ ਜੀ।
ਟਰੱਕ ਵਾਲੇ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਟਰੱਕ ਵਾਲੇ ਦੀ ਵੀ ਗੱਡੀ ਮੂਹਰੋਂ ਫੁੱਟ ਗਈ ਜੀ ਸਾਰੀ।
ਤੇ ਹੁਣ ਡਰਾਈਵਰ ਡਰੂਵਰ ਦੇ ਕਿੰਨੇ ਸੱਟਾਂ ਵੱਜੀਆਂ ਨੇ?
ਡਰਾਈਵਰ ਦੇ ਕਿਸੇ ਦੇ ਨਹੀਂ ਸੱਟ ਹੈਗੀ ਦੋਹਾਂ 'ਚੋਂ, ਡਰਾਈਵਰ ਬਚ ਗਿਆ ਜੀ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਉਹਨਾਂ ਬੱਸਾਂ ਵਾਲਿਆਂ ਤੋਂ?
ਪ੍ਰਸ਼ਾਸਨ ਤੋਂ ਜੀ ਇਹੀ ਕਾਰਵਾਈ ਦੀ ਮੰਗ ਕਰਦੇ, ਮੈਨੂੰ ਤਾਂ ਥੋੜ੍ਹਾ ਜਿਹਾ ਧਿਆਨ ਰੱਖਣ ਇਹਨਾਂ ਨੂੰ ਕਿਹਾ ਜਾਵੇ, ਥੋੜ੍ਹੀ ਸਪੀਡ ਜ਼ਿਆਦਾ ਰੱਖਦੇ ਨੇ ਇਹ। ਅਤੇ
ਜਿਹੜਾ ਬੱਸ ਵਾਲਾ ਡਰਾਈਵਰ ਸੀ ਭੱਜ ਗਿਆ ਜੀ ਮੌਕੇ 'ਤੇ?
ਉਹਨੂੰ ਅਸੀਂ ਰੋਕਿਆ ਵੀ ਹੈ ਜੀ, ਸਾਡੇ ਕਹਿਣ ਦੇ ਬਾਵਜੂਦ ਵੀ ਭੱਜ ਗਿਆ ਜੀ, ਉਹ ਖੜ੍ਹਿਆ ਨਹੀਂ ਹੈਗਾ ਜੀ।
ਖੜਿਆ ਨਹੀਂ ਜੀ ਉਹ।
ਹਾਲਾਂਕਿ ਇੱਕ ਇਹ ਵੀ ਸੁਣਨ 'ਚ ਆਇਆ, ਕਹਿੰਦੇ ਇੱਕ ਬੈਗ ਵੀ ਲੈ ਗਿਆ ਕਿਸੇ ਦਾ ਉਹ ਨਾਲ ਜੀ, ਬੱਚੇ ਦਾ ਜੀ ਕਿਸੇ ਦਾ ਜੀ।
ਬੈਗ ਵੀ ਲੈ ਕੇ ਬੱਚੇ ਦਾ।
ਬਲਕਾਰ ਸਿੰਘ ਜੀ।
ਬਲਕਾਰ ਜੀ, ਕੀ ਗੱਲ ਹੋਈ ਅੱਜ?
ਗੱਲ ਐ ਹੋਈ ਹੈ ਜੀ, ਬੱਸ ਇੱਧਰੋਂ ਆ ਰਹੀ ਸੀ, ਸਪੀਡ 'ਚ ਦੀ ਬੱਸ ਇਹ।
ਕਿੱਧਰੋਂ ਆ ਰਹੀ ਸੀ, ਕਿਹੜੇ ਪਿੰਡ ਤੋਂ?
ਕਿਹੜਾ ਪਿੰਡ ਹੈ ਜੀ ਇਹ? ਕਾਦਰਾਬਾਦ। ਕਾਦਰਾਬਾਦ ਤੋਂ ਬੱਸ ਆ ਰਹੀ ਸੀ ਜੀ, ਕਲਬੁਰਛਾਂ ਨੂੰ ਜਾਣਾ ਸੀ। ਮੈਂ ਸਮਾਣੇ ਤੋਂ ਆ ਰਿਹਾ ਸੀ, ਮੈਂ ਇੱਧਰ ਮੁਨਸ਼ੀ ਵਾਲੇ ਨੂੰ ਜਾਣਾ ਸੀ ਜੀ। ਇਹ ਬੱਸ ਸਪੀਡ 'ਚ ਤੀ ਜ਼ਿਆਦਾ ਜੀ। ਸਪੀਡ 'ਚ ਆਉਣ ਕਾਰਨ ਮੇਰੀ ਗੱਡੀ, ਮੈਂ ਪਿੱਛੋਂ ਹਾਰਨ ਮਾਰਦਾ ਆ ਰਿਹਾ ਇਹਨੂੰ, ਇਹਨੇ ਰੋਕੀ ਨਹੀਂ ਬੱਸ ਹੈਗੀ। ਸਪੀਡ ਹੋਣ ਕਾਰਨ ਮੇਰੀ ਗੱਡੀ, ਜਦੋਂ ਮੈਂ ਕੱਟ ਮਾਰਿਆ, ਮੇਰੀ ਗੱਡੀ ਪਲਟ ਕੇ ਬੱਸ ਦੇ ਵਿੱਚ ਲੱਗੀ ਆ। ਸਵਾਰੀਆਂ ਬਚਾਉਣ ਦੇ ਮਾਰੇ ਨੇ ਮੇਰੀ ਗੱਡੀ ਪਲਟ ਗਈ।
ਅਗਰ ਗੱਲ ਕਰੀਏ ਕਿ ਰੋਡਵੇਜ ਆ ਜਿਹੜੀ ਬੱਸ ਵਾਲਾ ਸੀਗਾ, ਕਿਸ ਨੂੰ ਖਾਦਾ ਵਗੈਰਾ ਸੀ ਜਾਂ ਕੋਈ ਕਿਵੇਂ ਲੱਗਾ?
ਜਵਾਕ ਜਿਹਾ ਜੀ, ਜਮਾਂ ਹੀ ਛੋਟਾ ਜਿਹਾ ਬੱਚਾ ਸੀ ਜੀ, ਬੱਸ ਚਲਾ ਰਿਹਾ।
ਤੇ ਸਵਾਰੀਆਂ ਦੇ ਕਿੰਨੇ ਕੁ ਸੱਟਾਂ?
ਸਵਾਰੀਆਂ ਦੇ ਸੱਟਾਂ ਲੱਗੀਆਂ ਨੇ ਜੀ ਖਾਸੀਆਂ।
ਤੁਹਾਡੀ ਬਚਤ ਰਹੀ?
ਹਾਂ, ਬਚਾ ਰਹਿ ਗਿਆ ਜੀ।
ਤਕਰੀਬਨ ਨੁਕਸਾਨ ਆਪਣਾ ਕਿੰਨਾ ਕੁ ਹੋਇਆ ਜੀ?
ਨੁਕਸਾਨ ਕਾਫੀ ਹੋ ਗਿਆ ਜੀ ਗੱਡੀ ਦਾ।
ਤਾਂ ਵੀਰ ਜੀ ਹੈ ਨਹੀਂ, ਦੋ ਇਹਨਾਂ ਦੀਆਂ ਨੇ ਆਪਦੀ, ਇਹਨਾਂ ਦੇ ਟਾਈਮ ਨੇ ਤੇ 10 ਮਿੰਟ ਪਹਿਲਾਂ ਇੱਕਣ ਤੇ ਅੱਧਾ ਘੰਟਾ ਅੱਗੇ ਲੋਕਾਂ ਦੋਵੇਂ ਬੱਸਾਂ ਇਹਨਾਂ ਦੀਆਂ ਨੇ, ਕੋਈ ਟਾਈਮ ਨਹੀਂ ਇਹਨਾਂ ਦਾ।
ਕੋਈ ਟਾਈਮ ਨਹੀਂ ਇਹਨਾਂ ਦਾ।
ਨਾ। ਵੀ ਰੋਜ਼ ਇਹਨਾਂ ਨੇ ਹਾਦਸਾ ਕਰਿਆ ਸਾਡੇ ਪਿੰਡ 'ਚ। ਇੱਕ ਬੰਦਾ ਭੜੋਲੀ ਫੁੱਟੀ ਪਰਾਂ ਦੀ ਗਏ ਨੇ, ਪਿੰਡ ਦੇ ਵਿੱਚ ਬੰਦਾ ਮਾਰ ਕੇ ਗਏ ਨੇ। ਕੁੱਲ 50,000 ਰੁਪਏ ਦਿੱਤਾ ਉਹ ਬੰਦੇ ਨੂੰ ਜਿਹੜਾ ਬੰਦਾ ਮਾਰਿਆ ਸੀ, ਕੁੱਲ 50,000
ਸਰ, ਇੱਕ ਹੋਰ ਵੀ ਗੱਲ ਹੈ ਜੀ।
ਇਹਨਾਂ ਦੀ ਮੋਨੋਪੋਲੀ ਹੈ।
ਹੋਰ ਵੀ ਗੱਲ ਹੈ, ਇਹਦਾ ਡਰਾਈਵਰ ਵੀ ਕੋਈ ਪੱਕਾ ਨਹੀਂ ਹੈਗਾ ਜੀ। ਇਹ ਦੁਬਾਰਾ ਇੱਕ ਦਿਨ ਵੀ ਪੂਰਾ ਲਾਵੇ ਜਾਂ ਦੁਪਹਿਰ ਨੂੰ ਹੀ ਬਦਲ ਜੇ ਕੋਈ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ ਜੀ, ਇਹਦਾ ਕੋਈ ਡਰਾਈਵਰ ਨਹੀਂ ਹੈਗਾ।
ਮਤਲਬ ਛੋਟੇ ਛੋਟੇ ਜਵਾਕ ਡਰਾਈਵਰ ਰੱਖੇ ਹੋਏ ਨੇ।
ਹਾਂਜੀ। ਡਰਾਈਵਰ।
ਮੈਂ ਏਐਸਏ ਗੁਰਦੇਵ ਸਿੰਘ, ਥਾਣਾ ਸਦਰ ਸਮਾਣਾ ਜੀ।
ਸਰ, ਇੱਕ ਵਾਰੀ ਬੱਸ ਦਾ ਐਕਸੀਡੈਂਟ ਹੋਇਆ, ਕੀ ਕੁਛ ਪਤਾ ਲੱਗਿਆ ਵੀ ਗੱਲਬਾਤ?
ਸਰ, ਸਾਨੂੰ ਇਤਲਾਹ ਹੀ ਮਿਲੀ ਸੀ, ਇੱਥੇ ਕੁਝ ਬੰਦੇ ਸਰਪੰਚ ਕਾਦਰਾਬਾਦ ਦਾ ਮੌਜੂਦਾ ਖੜ੍ਹੇ ਸੀ, ਉਹਨਾਂ ਵੱਲੋਂ ਫੋਨ 'ਤੇ ਇਤਲਾਹ ਮਿਲੀ ਸੀ ਵੀ ਐਕਸੀਡੈਂਟ ਹੋਇਆ, ਉਹਦੇ ਕਰਕੇ ਮੌਕੇ 'ਤੇ ਆਏ ਹਾਂ। ਆ ਕੇ ਦੇਖਿਆ ਦੋਏ ਗੱਡੀਆਂ ਪਈਆਂ ਨੇ, ਜ਼ਖਮੀਆਂ ਨੂੰ ਦਾਖਲ ਕਰਾਤਾ ਹਸਪਤਾਲ। ਹੁਣ ਇਹਨਾਂ ਨੂੰ ਚੈੱਕ ਕਰ ਲਿਆ ਜਾ ਕੇ, ਉਹਨਾਂ ਨੂੰ ਚੈੱਕ ਕਰਕੇ ਬਿਆਨ ਹਾਸਲ ਕਰਕੇ ਜਿਹੋ ਜਿਹੀ ਕਾਰਵਾਈ ਹੋਏਗੀ ਮੌਕੇ 'ਤੇ।
ਕੌਰ ਜੀ।
ਸਰੂਪੀ ਕੌਰ। ਸਰੂਪੀ ਕੌਰ ਜੀ, ਕਿਵੇਂ ਹਾਦਸਾ ਹੋਇਆ ਸਾਰਾ ਇਹ?
ਅਸੀਂ ਤਾਂ ਜੀ ਨਰੇਗਾ ਚ ਆਏ ਸੀ।
ਠੀਕ ਹੈ ਜੀ।
ਅਸੀਂ ਸਕੂਲ ਮੂਹਰੇ ਬੈਠੇ ਸੀ, ਇਹ ਬੱਸ ਦੀਆਂ ਗੁੱਡੀਆਂ ਹੁਣ ਤਾਂ ਖਾਸੀ ਕਿੱਲੇ ਵਾਹੀ ਦੂਰ ਤੇ ਅਸੀਂ ਜਦ ਇਹ ਬੱਸ ਉਲਟੀ, ਅਸੀਂ ਜਦੀ ਭੱਜੇ ਆਏ ਵੀ ਇਹ ਕੀ ਹੋ ਗਿਆ, ਖੜਕਾ ਕਿਵੇਂ ਹੋਇਆ। ਫਿਰ ਅਸੀਂ ਕਿਹਾ ਵੀ ਸਾਡੀਆਂ ਗੁੱਡੀਆਂ ਵੀ ਦੇ ਵਿੱਚ, ਫਿਰ ਅਸੀਂ ਭੱਜੇ ਆਏ ਉੱਥੋਂ। ਫਿਰ ਉਦੋਂ ਬਾਅਦ ਬੱਸ ਸਾਰਿਆਂ ਦੇ ਸਾਹਮਣੇ ਦੀ ਉਹ ਹੋ ਗਈ, ਬੱਸ ਚ ਕੱਢ ਰਹੇ ਤੇ ਬੱਚਿਆਂ ਨੂੰ।
ਮਤਲਬ ਕਿ ਤੁਹਾਡੇ ਸਾਹਮਣੇ ਹੀ ਟੱਕਰ ਹੋਈ ਹੈ?
ਹਾਂ, ਦੇਖਿਆ ਨੇ ਅਸੀਂ ਨੇ।
ਤੇ ਕਿਹੜੀ ਜਗ੍ਹਾ ਤੇ ਟੱਕਰ ਹੋਈ ਸੀ?
ਇਹ ਹੋਈ ਹੈ ਇੱਥੇ ਮਾੜੀ ਵਾਲੇ ਸਾਡੇ।
ਅੱਛਾ, ਮਾੜੀ ਕਾਦਰਾਬਾਦ।
ਕਦਰਾ।
ਕੀ ਨਾਮ ਹੈ ਜੀ ਤੁਹਾਡਾ?
ਗੁਰਜੀਤ ਕੌਰ ਜੀ।
ਗੁਰਜੀਤ ਕੌਰ। ਗੁਰਜੀਤ ਜੀ, ਕਿਵੇਂ ਹਾਦਸਾ ਹੋਇਆ ਸਾਰਾ ਇਹ?
ਬੱਸ ਪਿੰਡ, ਹਜੇ ਤਾਂ ਸਾਡੇ ਪਿੰਡ ਹੀ ਆਈ ਸੀ ਬੱਸ ਕਦਰਾਬਾਦ ਜੀ, ਤੇ ਮਤਲਬ ਉਹ ਬੱਸ ਵੀ ਤੇਜ਼ ਸੀ ਤੇ ਉਧਰੋਂ ਮਤਲਬ ਟਰੱਕ ਵੀ ਤੇਜ਼ ਆ ਰਿਹਾ ਸੀ। ਇੱਕਦਮ ਬੱਸ ਦੇ ਵੀ ਨੀ ਬ੍ਰੇਕ ਲੱਗੇ ਤੇ ਟਰੱਕ ਦੇ ਵੀ ਨੀ ਲੱਗੇ, ਇੱਕਦਮ ਵਿੱਚ ਵੱਜਿਆ ਆ ਕੇ ਜੀ ਉਹ।
ਕਿੱਥੇ ਹੋਇਆ ਸਾਰਾ ਇਹ?
ਸਾਡੇ ਕਦਰਾਬਾਦ ਦੀ ਮੰਡੀ ਵਿੱਚ ਜੀ।
ਕਾਦਰਾ ਮੰਡੀ ਦੇ ਵਿੱਚ?
ਹਾਂਜੀ।
ਬੱਸ ਦੀ ਸਪੀਡ ਵੀ ਤੇਜ਼ ਸੀ?
ਹਾਂਜੀ, ਬੱਸ ਦੀ ਸਪੀਡ ਵੀ ਤੇਜ਼ ਸੀ। ਇੱਕਦਮ ਮਤਲਬ ਜਲਦਬਾਜ਼ੀ ਤੇ ਬ੍ਰੇਕ ਨਹੀਂ ਲੱਗੇ ਹੈਗੇ ਕਿਸੇ ਤੋਂ।
ਕਿੰਨੇ ਕੁ ਜਾਣੇ ਹੁਣ ਜ਼ਖਮੀ ਹੋਏ ਨੇ ਉਸ ਬੱਸ 'ਚ?
ਉਹ 10-15 ਜਣੇ ਹੋਣਗੇ।
10-15?
ਹਾਂਜੀ।
ਤੁਸੀਂ ਠੀਕ ਹੋ?
ਹਾਂਜੀ।
ਟ੍ਰੀਟਮੈਂਟ ਮਿਲ ਰਿਹਾ ਤੁਹਾਨੂੰ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਜਸਪ੍ਰੀਤ ਕੌਰ।
ਜਸਪ੍ਰੀਤ ਕੌਰ।
ਹਾਂਜੀ।
ਜਸਪ੍ਰੀਤ ਜੀ, ਕਿਵੇਂ ਹੋਇਆ ਸਾਰਾ ਹਾਦਸਾ ਇਹ?
ਹਾਂਜੀ, ਅਸੀਂ ਬੱਸ ਸਟੈਂਡ ਤੋਂ ਬੱਸ ਲਈ ਜੀ ਹੈ ਨਾ, ਚੜ੍ਹ ਗਏ ਜੀ, ਟਿਕਟ ਦੇ ਕੇ ਜੀ। ਬਾਅਦ 'ਚ ਮੈਨੂੰ ਕੁਛ ਯਾਦ ਨਹੀਂ ਕਿਵੇਂ ਆਇਆ ਟਰੱਕ, ਕਿਵੇਂ ਐਕਸੀਡੈਂਟ ਹੋਇਆ ਜੀ, ਕੋਈ ਪਤਾ ਨਹੀਂ ਜੀ।
ਕੋਈ ਬੱਸ ਦੀ ਸਪੀਡ ਵੀ ਤੇਜ਼ ਸੀ?
ਹਾਂਜੀ, ਹੈਗੀ ਸੀ ਜੀ।
ਕਿਹੜੀ ਜਗ੍ਹਾ ਤੁਸੀਂ ਚੜ੍ਹੇ ਸੀ?
ਸਾਡੇ ਪਿੰਡ ਹੀ ਬੱਸ ਸਟੈਂਡ ਤੋਂ ਕਾਦਰਾਬਾਦ ਜੀ।
ਕਾਦਰਾਬਾਦ ਤੋਂ ਚੜ੍ਹੇ। ਇਹ ਮੰਡੀ ਕੋਲ ਹਾਦਸਾ ਹੋਇਆ?
ਹਾਂਜੀ। ਹਾਂਜੀ।
ਕਿਹੜੀ ਚੀਜ਼ ਨਾਲ ਹਾਦਸਾ ਹੋਇਆ?
ਇਹ ਜੀ ਜਿਹੜੇ ਟਰੱਕ ਨਹੀਂ ਹੁੰਦੇ ਜੀ, ਉਹਦੇ ਵਿੱਚ ਸਮਾਨ ਲੱਦਿਆ ਹੋਇਆ ਸੀ ਜੀ।
ਹਾਂਜੀ।
ਉੱਧਰੋਂ ਇੱਕ ਸਾਈਡ ਤੋਂ ਟਰੱਕ ਆ ਰਿਹਾ ਸੀ ਜੀ, ਇੱਧਰੋਂ ਸਾਡੀ ਬੱਸ ਆ ਰਹੀ ਸੀ ਜੀ। ਤਾਂ ਕਰਕੇ ਬੱਸ ਦੀ ਸਪੀਡ ਜ਼ਿਆਦਾ ਹੋਣ ਕਰਕੇ ਜੀ ਉਹ ਇੱਕ ਦੂਜੇ ਨਾਲ ਟੱਕਰ ਵੱਜੀ ਜੀ।
ਆਹਮਣੋ ਸਾਹਮਣੇ ਹੋਈ ਹੈ?
ਹਾਂਜੀ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਨੇ? ਵਾਹਵਾ ਜਾਣੇ ਸੀ ਬੱਸ 'ਚ ਉਸ ਟਾਈਮ?
ਬਹੁਤ ਜਣੇ ਸੀ ਜੀ।
ਠੀਕ ਹੈ, ਤੁਸੀਂ ਠੀਕ ਹੋ ਹੁਣ?
ਮਤਲਬ ਸਾਡੇ ਪਿੰਡੋਂ ਬੱਸ ਭਰ ਜਾਂਦੀ ਹੈ ਜੀ ਪੂਰੀ।
ਠੀਕ ਹੈ, ਤੁਸੀਂ ਠੀਕ ਹੋ?
ਹਾਂਜੀ।
ਬੱਸ ਦੀ ਕਿੰਨੀ ਸਪੀਡ ਸੀ, ਕੋਈ ਐਸਟੀਮੇਟ?
ਐਵੇਂ ਤਾਂ ਹੋਣੀ ਵੈਸੇ ਤਾਂ ਤਾਂ ਹੀ ਐਕਸੀਡੈਂਟ ਹੋਇਆ, ਨਹੀਂ ਤਾਂ ਜੇ ਸਲੋ ਹੁੰਦੀ ਤਾਂ ਬਚ ਵੀ ਜਾਂਦੇ।
ਤੁਹਾਡਾ?
ਰਜਿੰਦਰ ਕੌਰ।
ਰਜਿੰਦਰ ਕੌਰ, ਕਿੱਥੇ ਚੱਲੇ ਸੀ ਤੁਸੀਂ?
ਅਸੀਂ ਸਮਾਣੇ ਚੱਲੇ ਜੀ।
ਸਮਾਣੇ ਚੱਲੇ ਸੀ। ਇਹ ਕਾਦਰਾਬਾਦ ਤੋਂ ਆ ਰਹੀ ਸੀ ਬੱਸ?
ਹਾਂਜੀ, ਨਾ, ਮਨਾਪੁਰੋਂ ਆਈ ਸੀ ਜੀ।
ਕਿ ਨਦਾਮਪੁਰੇ ਤੋਂ ਆਈ ਸੀ। ਕਿੰਨੀ ਕੁ ਸਪੀਡ ਸੀ ਬੱਸ ਦੀ ਇਹਦੀ?
ਹਾਂਜੀ। ਸਪੀਡ ਖਾਸੀ ਸੀ ਜੀ।
ਖਾਸੀ ਸਪੀਡ ਸੀ ਬੱਸ ਦੀ।
ਹਾਂਜੀ।
ਇਹ ਕਿਹਦੇ ਨਾਲ ਹਾਦਸਾ ਹੋਇਆ ਇਹ?
ਇਹ ਟਰੱਕ ਨਾਲ ਜੀ।
ਟਰੱਕ ਨਾਲ ਹੋਇਆ।
ਹਾਂਜੀ।
ਤੁਸੀਂ ਵਿੱਚ ਸੀਗੇ ਉਸ ਟਾਈਮ?
ਹਾਂਜੀ।
ਮਤਲਬ ਕਿ ਠੀਕ ਇੱਕੋ ਲਖਤ ਵਿੱਚ ਵੱਜੀ ਹੈ।
ਇੱਕ ਲੱਖ ਦੇ ਵਿੱਚ ਵੱਜੀ।
ਬਚੋ ਰਹਿ ਗਿਆ?
ਹਾਂਜੀ, ਬਸ ਬਚਾਅ ਵੀ ਆ, ਠੀਕ ਵੀ ਆ।
ਬੱਸ ਕਿ ਭਰੀ ਹੋਈ ਸੀ ਉਸ ਟਾਈਮ?
ਨਹੀਂ ਜੀ, ਬਸ 15 ਕੁ ਸਵਾਰੀਆਂ ਹੋਣੀਆਂ ਜੀ।
15 ਕੁ ਸਵਾਰੀਆਂ ਸੀ। ਤੁਸੀਂ ਕਿਹਾ ਨਹੀਂ ਵੀ ਡਰਾਈਵਰ ਨੂੰ ਸਲੋ ਕਰ ਲੈ, ਮੋੜ ਦਾ ਟਾਈਮ ਹੈ?
ਨਹੀਂ ਜੀ, ਬਸ ਤੜਕੀ ਤੜਕੀ ਦੀ ਵੀ ਚਲੋ ਚੱਲ ਰਿਹਾ ਸੀ, ਇੰਨੇ ਅਸੀਂ ਬੱਸ 'ਚ ਕਦੇ ਆਏ ਨਹੀਂ ਹੈਗੇ ਜੀ।
ਅੱਛਾ, ਕਦੀ ਆਏ ਨਹੀਂ।
ਹਾਂ ਜੀ, ਇਸ ਤੋਂ ਦੋ ਤਿੰਨ ਕੁ ਵਾਰੀ ਆਏ।
ਵੈਸੇ ਸਪੀਡ ਦੀ ਕਿੰਨੀ ਕੁ ਸੀ ਐਸਟੀਮੇਟ ਕੁਛ?
ਇੰਨਾ ਨਹੀਂ ਸਾਨੂੰ ਪਤਾ ਜੀ।
ਵੀ ਉਂਝ ਤੇਜ਼ ਸੀਗੀ?
ਹਾਂ ਤੇ।
ਠੀਕ।
ਡਾਕਟਰ ਸਾਹਿਬ, ਜਿਹੜਾ ਸਵੇਰੇ ਹਾਦਸਾ ਹੋਇਆ, ਕਿੰਨੇ ਕੁ ਇਹਦੇ ਚ ਕੇਸ ਸੀਰੀਅਸ ਨੇ ਔਰ ਕੀ ਪੋਜੀਸ਼ਨ ਹੈ?
ਇਹਦੇ ਵਿੱਚ ਸਰ ਇੱਕ ਕੇਸ ਸੀਰੀਅਸ ਸੀਗਾ ਜੀ, ਬਾਕੀ 7-8 ਬੰਦੇ ਆਏ ਨੇ, ਬਾਕੀਆਂ ਦੇ ਮਾਈਨਰ ਸੱਟਾਂ ਨੇ, ਉਹ 'ਚ ਟਰੀਟ ਕਰ ਦਿੱਤੀਆਂ ਨੇ। ਇੱਕ ਦੇ ਹੈਡ ਇੰਜਰੀ ਸੀ ਮਾਤਾ ਜੀ ਦੇ, ਉਹਨਾਂ ਨੂੰ ਫਿਰ ਅਸੀਂ ਦੇਖਿਆ ਉਲਟੀਆਂ ਬਾਰ-ਬਾਰ ਕਰਨ ਕਰਕੇ ਉਹਨਾਂ ਨੂੰ ਸੀਰੀਅਸ ਇੰਜਰੀ ਲੱਗ ਰਹੀ ਸੀ, ਕਹਿੰਦੇ ਪਟਿਆਲੇ ਰੈਫਰ ਕੀਤਾ ਗਿਆ ਉਹਨਾਂ ਨੂੰ ਫਿਰ।
ਜਿਨ੍ਹਾਂ ਚ ਇੱਕ ਸੀਰੀਅਸ?
ਇੱਕ ਸੀਰੀਅਸ ਹੈ, ਮਤਲਬ ਹੈਡ ਇੰਜਰੀ ਦੇ ਹੈ ਸੱਟ ਸਰ।
ਕੁੱਲ ਮਿਲਾ ਕੇ ਟੋਟਲ 7-8 ਆਏ ਨੇ ਸੀ ਹਾਲੇ?
7-8 ਆਏ ਨੇ, ਬਾਕੀ ਆਈ ਜਾਂਦੇ ਨੇ, ਲੇਟ ਆ ਰਹੇ ਨੇ ਕੁਛ। ਵੈਸੇ ਹੁਣ ਤਾਂ ਸਾਡੇ ਕੋਲ 8 ਬੰਦੇ ਰਿਸੀਵ ਹੋ ਚੁੱਕੇ, 7-8।